ਦੇ ਵਿੱਚ।
ਦੇਖੋ, ਇਸ ਤਰ੍ਹਾਂ ਹੈਗਾ ਹੈ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਲਗਾਤਾਰ 3 ਦਿਨ ਤੋਂ ਚੋਰੀ ਹੋ ਰਹੀ ਹੈ, ਜਿਵੇਂ ਕਿ ਡਾਕਟਰ ਨੀਰਜ ਨੇ ਦੱਸਿਆ। ਚੋਰੀਆਂ ਦੀ ਫਾਈਲ ਸਾਡੇ ਕੋਲ ਅਪਰੋਕਸੀਮੇਟਲੀ ਘੱਟੋ ਘੱਟ 100 ਚੋਰੀਆਂ ਹੁਣ ਤੱਕ ਹੋ ਚੁੱਕੀਆਂ ਨੇ ਪਿਛਲੇ ਜਿਹੜਾ ਇੱਕ ਸਾਲ ਤੋਂ। ਸਾਡੇ ਕੋਲੇ ਫਾਈਲ ਪੂਰੀ ਬਣੀ ਹੋਈ ਹੈ। ਅਸੀਂ ਐਸਐਚਓ ਸਾਹਿਬ ਨੂੰ ਵੀ ਪੁੱਟ ਅਪ ਕੀਤੀ ਸੀਗੀ, ਬਟ ਹਮੇਸ਼ਾ ਪੁਲਿਸ ਵਾਲਿਆਂ ਦਾ ਇਹੀ ਜਵਾਬ ਹੁੰਦਾ ਹੈ ਕਿ ਸਾਡੇ ਕੋਲ ਕਾਰਵਾਈ ਕਰਨ ਲਈ ਬੰਦੇ ਨਹੀਂ ਹੈਗੇ। ਇੱਕ ਵਾਰੀ ਵੀ ਸਿੰਗਲ ਵਿਜ਼ਿਟ ਵੀ ਐਸਐਚਓ ਸਾਹਿਬ ਨੇ ਆ ਕੇ, ਹੁਣ ਵਾਲੇ ਵੀ ਹੈ, ਪੁਰਾਣੇ ਵੀ ਜਿਹੜੇ, ਕਿਸੇ ਨੇ ਆ ਕੇ ਹਸਪੀਟਲ 'ਚ ਵਿਜ਼ਿਟ ਨਹੀਂ ਕੀਤੀ, ਸੀਨ ਨਹੀਂ ਦੇਖਿਆ ਕਿ ਕਿੱਥੋਂ ਹੋ ਰਹੀ ਹੈ, ਕਿਵੇਂ ਹੋ ਰਹੀ ਹੈ। ਹਮੇਸ਼ਾ ਸਾਨੂੰ ਇੱਕੋ ਜਵਾਬ ਦੇ ਕੇ ਟਾਲ ਦਿੱਤਾ ਜਾਂਦਾ ਹੈ ਕਿ ਸਾਡੇ ਕੋਲ ਬੰਦੇ ਨਹੀਂ ਹੈਗੇ ਭੇਜਣ ਵਾਸਤੇ। ਦੂਜੀ, ਇਹ ਚੋਰੀਆਂ ਦਾ ਮੇਨ ਕਾਰਨ ਹੈ ਜਿਹੜਾ ਸਾਡਾ ਓਟ ਸੈਂਟਰ ਹੈ ਅੰਦਰ। ਉਹ ਸਾਰਾ ਦਿਨ ਇੱਥੇ ਜਿਹੜੇ ਐਡਿਕਟਸ ਨੇ ਉਹ ਘੁੰਮਦੇ ਰਹਿੰਦੇ ਆ, ਸਾਰਾ ਦਿਨ ਦੇਖ ਲੈਂਦੇ ਆ ਕਿੱਥੋਂ ਅਸੈਸ ਈਜ਼ੀ ਹੋਣਾ ਹੈ, ਉਧਰੋਂ ਦੀ ਉਹ ਚੜ੍ਹ ਜਾਂਦੇ ਆ। ਤੇ ਸਾਡੀ ਸਰਕਾਰ ਅੱਗੇ ਵੀ ਇਹੀ ਮੰਗ ਹੈਗੀ ਹੈ, ਅਸੀਂ ਮੰਤਰੀ ਸਾਹਿਬ ਅੱਗੇ ਵੀ ਉਹੀ ਡਿਮਾਂਡ ਰੱਖੀ ਸੀ ਉਸ ਦਿਨ ਕਿ ਕਿਰਪਾ ਕਰਕੇ ਅਜਨਾਲੇ ਦੇ ਵਿੱਚ ਕੋਈ ਹੋਰ ਜਗ੍ਹਾ ਲੱਭੀ ਜਾਵੇ ਤਾਂ ਕਿ ਓਟ ਸੈਂਟਰ ਜਲਦ ਤੋਂ ਜਲਦ ਇੱਥੋਂ ਸ਼ਿਫਟ ਕੀਤਾ ਜਾਵੇ।
ਮਰੀਜ਼ਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੋਏਗੀ ਹੁਣ? ਕਾਫੀ ਟਾਈਮ ਲੱਗੇਗਾ ਇਹਨੂੰ।
ਦੇਖੋ, ਮਰੀਜ਼ਾਂ ਨੂੰ ਤਾਂ ਪਰੇਸ਼ਾਨੀ ਹੋਏਗੀ ਨਾ, ਕਿਉਂਕਿ ਸੈਂਟਰਲਾਈਜ਼ ਸਾਰੀ ਆਕਸੀਜਨ ਹੈਗੀ ਹੈ ਤੇ ਜੇ ਆਕਸੀਜਨ ਦੀ ਸਪਲਾਈ ਨਹੀਂ ਹੋਏਗੀ, ਉਸ ਤੋਂ ਬਿਨਾਂ ਜਿਹੜੇ ਡਾਕਟਰ ਸਾਹਿਬ ਨੇ ਉਹ ਵੀ ਆਪਰੇਸ਼ਨ ਨਹੀਂ ਕਰ ਪਾਣਗੇ ਤੇ ਆਪਰੇਸ਼ਨ ਸਾਰੇ ਜਿਹੜੇ ਨੇ ਉਹ ਸਾਨੂੰ ਫਿਰ ਹਾਲ ਦੀ ਘੜੀ ਦੇ ਜਿਹੜੇ ਸਥਗਿਤ ਕਰਨੇ ਪੈਣੇ ਆ ਤੇ ਮਰੀਜ਼ਾਂ ਦੀ ਤਾਂ ਖੱਜਲ ਖਰਾਬੀ ਹੈ ਹੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਇਹੀ ਸਾਡੀ ਮੰਗ ਹੈ ਕਿ ਸਾਡੀ ਜਿਹੜੀ ਇਹ ਡਿਮਾਂਡ ਹੈਗੀ ਹੈ ਕਿ ਇੱਕ ਤਾਂ ਓਟ ਸੈਂਟਰ ਨੂੰ ਸ਼ਿਫਟ ਕਰਾਇਆ ਜਾਵੇ, ਦੂਜਾ ਜਿਹੜਾ ਹੈਗਾ ਹੈ ਕਿ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਚੋਰਾਂ ਦੀ ਅਸੈਸ ਇੱਥੇ ਘੱਟ ਹੋਵੇ।
ਠੀਕ।
ਮਤਲਬ ਕਿ ਇੱਥੇ 3 ਦਿਨਾਂ ਤੋਂ ਲਗਾਤਾਰ ਆਪਰੇਸ਼ਨ ਥੀਏਟਰ ਦੇ ਵਿੱਚ ਚੋਰੀ ਹੁੰਦੀ ਪਈ ਹੈ। ਪਹਿਲੇ ਦਿਨ ਉਹਨੇ ਇੱਕ ਓਟੀ ਦੇ ਵਿੱਚ ਆਪਣਾ ਇੱਕ ਸ਼ੀਸ਼ਾ ਤੋੜਿਆ ਤੇ ਉਹਨੇ ਬਾਹਰ ਦੀ ਜਿੰਨੀ ਵੀ ਆਕਸੀਜਨ ਪਾਈਪ ਸੀਗੀਆਂ, ਸਾਰੀਆਂ ਚੋਰੀ ਕਰਕੇ ਲੈ ਗਏ। ਅਸੀਂ ਫਿਰ ਉਹਨੂੰ ਦੂਜੇ ਦਿਨ ਉਸ ਨੂੰ ਠੀਕ ਕਰਾਇਆ ਤੇ ਉਹਨੇ ਦੂਜੇ ਦਿਨ ਅਗਲੇ ਉਸ ਤੋਂ ਉੱਪਰ ਦਾ ਸ਼ੀਸ਼ਾ ਤੋੜ ਕੇ ਤੇ ਇੱਕ ਆਟੋਕਲੇਵ ਦੇ ਰੂਮ ਦਾ ਸ਼ੀਸ਼ਾ ਤੋੜ ਕੇ, ਫਿਰ ਦੂਸਰੀ ਓਟੀ ਦੇ ਸ਼ੀਸ਼ਾ ਤੋੜ ਕੇ ਉਧਰੋਂ ਜਾ ਕੇ ਸਾਰੀਆਂ ਪਾਈਪਾਂ ਲਾ ਕੇ ਲੈ ਗਏ। ਤੇ ਉਹਨੇ ਫਿਰ ਉਸ ਤੋਂ ਇੱਕ ਦਿਨ ਪਹਿਲਾਂ ਉਹਨੇ ਬਾਹਰਲਾ ਸ਼ੀਸ਼ਾ, ਮਤਲਬ ਬਾਹਰੋਂ ਆਇਆ ਉਹ ਤੋਂ, ਤੇ ਉਧਰੋਂ ਆ ਕੇ ਸਾਰੀਆਂ ਬਾਹਰਲੀਆਂ ਆਕਸੀਜਨ ਦੀ ਪਾਈਪਾਂ ਲਾ ਕੇ ਗਏ।
ਇਹ ਪਾਈਪਾਂ ਕਾਹਦੀਆਂ ਨੇ? ਕਿਉਂ ਇਹਨਾਂ ਨੂੰ ਟਾਰਗੇਟ ਕੀਤਾ?
ਇਹ ਸਾਰੀਆਂ ਆਕਸੀਜਨ ਦੀ ਪਾਈਪ ਹੈ, ਇਹਦਾ ਕੋਪਰ ਹੁੰਦਾ ਹੈਗਾ, ਕੋਪਰ ਦੀ ਹੈਗੀਆਂ ਤੇ ਉਹ ਵੇਚ ਕੇ ਉਹਨਾਂ ਨੂੰ ਮਤਲਬ ਇਹਦੇ ਕੁਝ ਬਣ ਜਾਂਦਾ ਹੈਗਾ ਪੈਸੇ।
ਡਾਕਟਰ ਸਾਹਿਬ, ਸੀਸੀਟੀਵੀ ਹੈ ਨਹੀਂ ਇੱਥੇ?
ਇੱਥੇ ਓਟੀ 'ਚ ਸੀਸੀਟੀਵੀ ਅਲਾਊਡ ਨਹੀਂ ਹੈਗਾ।
ਅੱਛਾ, ਪੁਲਿਸ ਕੰਪਲੇਂਟ ਕੀਤੀ ਆਪਾਂ?
ਹਾਂਜੀ, ਪੁਲਿਸ ਨੂੰ ਆਪਾਂ ਲਗਾਤਾਰ 3 ਦਿਨ ਆਪਾਂ ਮੇਲ ਵੀ ਕਰ ਰਹੇ ਹਾਂ, ਉਹਨਾਂ ਨੂੰ ਲੈਟਰ ਲਿਖ ਕੇ ਉਹਨਾਂ ਨੂੰ ਫੁਟੇਜ ਵੀ ਆਪਾਂ ਭੇਜ ਦਿੱਤੀ ਹੈ।
ਹੂੰ ਹੂੰ ਕੋਈ ਕਾਰਵਾਈ ਹੋਈ ਹੁਣ ਤੱਕ?
ਕੋਈ ਕਾਰਵਾਈ ਨਹੀਂ ਹੈ।
ਕੀ ਮੰਗ ਕੀ ਕਰਦੇ ਡਾਕਟਰ ਸਾਹਿਬ ਆਪਾਂ?
ਆਪਾਂ ਮੰਗ ਕਰਦੇ ਕਿ ਇਹ ਜਿਹੜੀ ਚੋਰੀ ਹੈ, ਇਹਨੂੰ ਰੋਕਿਆ ਜਾਵੇ ਤਾਂ ਜੋ ਹੁਣ ਸਾਨੂੰ ਆਪਰੇਸ਼ਨ ਥੀਏਟਰ ਸਾਡਾ ਬੰਦ ਹੋ ਗਿਆ, ਹੁਣ ਬਿਲਕੁਲ ਅਸੀਂ ਮਰੀਜ਼ਾਂ ਦਾ ਆਪਰੇਸ਼ਨ ਨਹੀਂ ਕਰ ਸਕਦੇ ਗੇ।
ਹੂੰ ਹੂੰ
ਹੁਣ ਜਿੰਨੇ ਦਿਨ ਆਹ ਪਾਈਪਾਂ ਨਹੀਂ ਪੈਂਦੀਆਂ, ਉਦੋਂ ਤੱਕ ਮਰੀਜ਼ ਐਵੇਂ ਹੀ ਰੁਲਣਗੇ ਹੁਣ। ਹੁਣ ਸਾਡੇ ਸਾਰੇ ਆਪਰੇਸ਼ਨ ਰੁਕ ਗਏ ਹੈਗੇ, ਜਿਹੜੇ ਉਹ ਹੱਡੀਆਂ ਟੁੱਟੀਆਂ ਉਹਨਾਂ ਦੇ ਆਪਰੇਸ਼ਨ ਰੁਕ ਜਾਣਗੇ, ਜਿਹੜੇ ਗੋਲ ਬਲੈਡਰ ਹੈ, ਹੋਰ ਵੀ ਜਿੰਨੀ ਵੀ ਤਰ੍ਹਾਂ ਦੀ ਸਰਜਰੀਆਂ ਸਾਰੀਆਂ ਬੰਦ ਹੋ ਜਾਣਗੀਆਂ।
ਸਰਕਾਰ ਨੇ ਵੀ ਲਿਖਿਆ ਇਸ ਸੰਬੰਧੀ ਕੋਈ ਉੱਪਰ ਆਪਣੇ ਹੈਲਥ ਡਿਪਾਰਟਮੈਂਟ ਨੂੰ?
ਨਹੀਂ, ਹਜੇ ਆਪਾਂ ਹਜੇ ਕਿਸੇ ਨੂੰ ਹੋਰ ਨੂੰ ਨਹੀਂ, ਆਪਣੇ ਸਿਵਲ ਸਰਜਨ ਨੂੰ ਅਸੀਂ ਆਪਾਂ ਕਰਤਾ ਹੈ, ਦੱਸਤਾ ਇੱਕ ਵਾਰ।
ਠੀਕ। ਹੋਰ ਦੱਸੋ।
2-3 ਮਹੀਨੇ ਤਾਂ ਬਹੁਤ ਸਾਰੀਆਂ ਹੋਈਆਂ, ਫਿਰ 3-4 ਮਹੀਨੇ ਥੋੜੀ ਮਤਲਬ ਕਿ ਇਹਨਾਂ ਨੂੰ ਕਹਿ ਲਓ ਤੁਸੀਂ ਕਿ ਥੋੜਾ ਘਟੀਆਂ, ਪਰ ਉਹਦੇ ਵਿੱਚ ਵੀ ਇਹ ਨਹੀਂ ਸੀ ਕਿ ਬਿਲਕੁਲ ਬੰਦ। ਵਿੱਚ ਵਿੱਚ ਕਦੀ ਇਹ ਮਤਲਬ ਕੁਝ ਵੀ ਕੋਈ ਬਲਬ ਹੋਏ, ਕੋਈ ਟਿਊਬਲਾਈਟ ਹੋਵੇ, ਕੋਈ ਵੀ ਮਤਲਬ ਕਿ ਜਿਹੜੀ ਵੀ ਚੀਜ਼ ਵਿਕ ਸਕਦੀ ਹੈ, ਜਿਵੇਂ ਕਿ ਲੋਹੇ ਦੀ ਪਾਈਪਾਂ, ਕਾਪਰ ਵਾਇਰਸ ਜਿਹੜੀਆਂ ਏਸੀ ਦੀਆਂ ਹੁੰਦੀਆਂ, ਜਿਹੜੇ ਸਪਲਿਟ ਏਸੀਜ਼ ਹੁੰਦੇ ਆ, ਉਹਨਾਂ ਦੀ ਕਾਪਰ ਵਾਇਰਸ, ਹਰ ਰੋਜ਼ ਹੀ ਮਤਲਬ ਉਹ ਹਸਪੀਟਲ 'ਚੋਂ ਕੁਛ ਨਾ ਕੁਛ ਚੁੱਕ ਕੇ ਲੈ ਕੇ ਜਾਂਦੇ ਆ। ਲੇਟੈਸਟ ਸਾਡੀ ਐਮਰਜੈਂਸੀ 'ਚੋਂ ਜਿਹੜਾ ਬਲੱਡ ਪ੍ਰੈਸ਼ਰ ਮੈਸ਼ਰ ਕਰਨ ਵਾਲੀ ਮਸ਼ੀਨ ਹੈ, ਗਲੂਕੋਮੀਟਰ, ਉਹ ਵੀ ਗਾਇਬ ਕਰ ਦਿੱਤਾ। ਤੇ ਹੁਣ ਇਹ ਲਗਾਤਾਰ 4 ਦਿਨਾਂ ਤੋਂ ਸਾਡੇ ਓਟੀ ਵਿੱਚ ਲਗਾਤਾਰ ਚੋਰੀ ਹੋ ਰਹੀ ਹੈ। ਅਸੀਂ ਇੱਕ ਸ਼ੀਸ਼ਾ ਰਿਪੇਅਰ ਕਰਾਉਂਦੇ ਹਾਂ, ਉਹਨੂੰ ਇੱਕ ਸ਼ੀਸ਼ਾ ਤੋੜਿਆ, ਉਹਦੇ ਵਿੱਚੋਂ ਉਹਨਾਂ ਨੇ ਪਾਈਪਾਂ ਕੱਟੀਆਂ। ਉਸ ਤੋਂ ਬਾਅਦ ਅਗਲੇ ਦਿਨ ਉਹ ਫੇਰ ਆਏ, ਉਹਨਾਂ ਨੇ ਦੂਸਰੀ ਐਂਟਰੀ ਮਤਲਬ ਕਿ ਅਪਣਾਈ ਔਰ ਉਹਦੇ ਵਿੱਚ ਉਹਨਾਂ ਨੇ ਇੱਕ ਦੂਸਰੇ ਓਟੀ ਦਾ ਸ਼ੀਸ਼ਾ ਤੋੜ ਕੇ ਉਹਦੇ ਵਿੱਚੋਂ ਨਿਕਲ ਕੇ ਇੱਧਰੋਂ ਰਸਤਾ ਬਣਾ ਕੇ ਫਿਰ ਚੋਰੀ ਕੀਤੀ। ਲਗਾਤਾਰ ਅੱਜ ਇਹ ਤੀਸਰੀ ਚੋਰੀ, ਤੀਸਰੀ ਜਾਂ ਚੌਥੀ ਚੋਰੀ ਹੈ ਜਿਹੜੇ ਸਾਡੇ ਓਟੀ ਚੋਰੀ ਹੈ, ਔਰ ਸਾਰੀਆਂ ਆਕਸੀਜਨ ਪਾਈਪਾਂ ਉਹਨਾਂ ਨੇ ਲਾਹ ਲਈਆਂ ਤੇ ਉਹਦੇ ਕਾਰਨ ਸਾਡਾ ਜਿਹੜਾ ਹੁਣ ਆਪਰੇਸ਼ਨ ਹੈ, ਉਹ ਆਕਸੀਜਨ ਪਾਈਪਾਂ ਲੱਥਣ ਨਾਲ ਉਹ ਬੰਦ ਹੋ ਗਏ ਹੈ। ਹੁਣ ਸਾਡਾ ਓਟੀ ਬੰਦ ਹੈ ਔਰ ਅਸੀਂ ਹਰ ਚੀਜ਼ ਮਤਲਬ ਕਿ ਜਿੱਥੇ ਸਾਡੀ ਪਿੱਛੇ ਲੇਬਰ ਰੂਮ 'ਚ ਚੋਰੀ ਹੋਈ, ਅਸੀਂ ਉੱਥੇ ਸੀਖਾਂ ਲਵਾਈਆਂ। ਮਤਲਬ ਇਹ ਕੋਈ ਪਰਮਾਨੈਂਟ ਹੱਲ ਨਹੀਂ ਹੈ। ਅਸੀਂ ਬਹੁਤ ਵਾਰੀ ਅਸੀਂ ਪੂਰੀ ਫਾਈਲ ਲਗਾਈ, ਅਸੀਂ ਰੋਜ਼ ਮੇਲ ਕਰਦੇ ਹਾਂ ਆਪਣੀ ਕੰਪਲੇਂਟ ਦੀ ਐਸਐਸਪੀ ਰੂਰਲ ਨੂੰ ਵੀ ਤੇ ਆਪਣੇ ਜਿਹੜੇ ਆਪਣਾ ਐਸਐਚਓ ਆਪਣਾ ਅਜਨਾਲਾ ਹੈਗੇ ਆ, ਉਹਨਾਂ ਨੂੰ ਵੀ ਅਸੀਂ ਮੇਲ ਤੇ ਪਾਉਂਦੇ ਹਾਂ ਔਰ ਉਹਨਾਂ ਨੂੰ ਅਸੀਂ ਬੰਦੇ ਦੇ ਰਾਹੀਂ ਕਾਪੀ ਵੀ ਫੜਾ ਕੇ ਆਉਂਦੇ ਹਾਂ ਕਿ ਵੀ ਰੋਜ਼ ਚੋਰੀ ਹੋ ਰਹੀ ਹੈ। ਪਰ ਪੁਲਿਸ ਵਾਲੇ ਮਤਲਬ ਕਿ ਜਾਂ ਤਾਂ ਉਹ ਓਵਰਵਰਕਡ ਹੈ, ਮੈਂ ਨਹੀਂ ਕਹਿ ਸਕਦੀ ਕੀ ਕਾਰਨ ਹੈ, ਪਰ ਉਹ ਇਸ ਚੀਜ਼ ਵੱਲ ਬਿਲਕੁਲ ਮਤਲਬ ਕਿ ਸਾਨੂੰ ਕੋਈ ਕੋਆਪਰੇਸ਼ਨ ਨਹੀਂ ਮਿਲ ਰਹੀ ਹੈ। ਉਹਦੇ ਕਾਰਨ ਸਾਡੀ ਜਿਹੜੀ ਮਤਲਬ ਕਿ ਉਹਦੀ ਹਿੰਮਤ, ਜਿਹੜੇ ਵੀ ਕਰ ਰਹੇ ਆ, ਚੋਰੀਆਂ ਕਰ ਰਹੇ ਆ, ਉਹਨਾਂ ਦੀ ਹਿੰਮਤ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ ਔਰ ਇਸ ਤਰ੍ਹਾਂ ਸਾਡੇ ਲਈ ਮਰੀਜ਼ਾਂ ਨੂੰ ਸਰਵਿਸਿਜ਼ ਦੇ ਪਾਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਹੁਣ ਦੇਖੋ, ਜੇ ਹੁਣ ਆਪਰੇਸ਼ਨ ਥੀਏਟਰ ਬੰਦ ਹੈ, ਕੱਲ ਨੂੰ ਕੋਈ ਪ੍ਰੈਗਨੈਂਟ ਲੇਡੀ ਆ ਜਾਂਦੀ ਹੈ, ਕੋਈ ਉਹਨੂੰ ਕੋਈ ਚੀਜ਼ ਦੀ ਲੋੜ ਪੈ ਜਾਂਦੀ ਹੈ, ਕੋਈ ਹੋਰ ਐਮਰਜੈਂਸੀ ਆਪਰੇਸ਼ਨ ਹੁੰਦਾ ਹੈ, ਤੇ ਅਸੀਂ ਹੁਣ ਉਹ ਜਿਹੜੀਆਂ ਪਾਈਪਾਂ ਹੈ, ਉਹ ਆਰਡੀਨਰੀ ਪਾਈਪਾਂ ਨਹੀਂ ਹੁੰਦੀਆਂ। ਉਹਨਾਂ ਨੂੰ ਜੇ ਕੱਟੀਆਂ ਗਈਆਂ ਤੇ ਉਹਨਾਂ ਨੂੰ ਸਾਨੂੰ ਰਿਪਲੇਸ ਕਰਾਉਣ ਵਿੱਚ, ਉਹਨਾਂ ਨੂੰ ਮੰਗਵਾਉਣ ਵਿੱਚ, ਕਰਨ ਵਿੱਚ, ਸਾਰੀ ਰਿਪੇਅਰ ਵਿੱਚ ਹਫਤਾ 10 ਦਿਨ ਲੰਘ ਜਾਣੇ ਆ। ਹੁਣ ਉਸ ਦਿਨ ਤਾਂ ਉਸ ਤੱਕ ਦੇਖੋ ਕਿੰਨੀ ਮਰੀਜ਼ਾਂ ਲਈ ਕਿੰਨੀ ਕਿੰਨੀ ਕੁ ਜ਼ਿਆਦਾ ਮੁਸ਼ਕਲ ਹੈ। ਇਹ ਇੱਕ ਪਬਲਿਕ ਪਲੇਸ ਹੈ, ਇਹਦੀ ਸੇਫਟੀ ਇਹ ਅਗਰ ਮਤਲਬ ਕਿ ਪੁਲਿਸ, ਅਸੀਂ ਚਾਹਾਂਗੇ ਕਿ ਪੁਲਿਸ ਐਟਲੀਸਟ ਚਲੋ ਸਵੇਰੇ ਸ਼ਾਮ ਥੋੜੀ ਗਸ਼ਤ ਕਰ ਲਵੇ ਜਾਂ ਕੋਈ ਆ ਜਾਵੇ, ਇੱਕ ਵਾਰੀ ਉਹ ਮਾਮਲਾ ਦੇਖਣ ਤੇ ਸਹੀ। ਦੂਸਰੀ ਗੱਲ ਓਟ ਸੈਂਟਰ ਦੀ ਹੈ। ਇਹ ਓਟ ਸੈਂਟਰ ਸਾਡੇ ਬਿਲਕੁਲ ਹੀ ਹਸਪੀਟਲ ਦਾ ਬਿਲਡਿੰਗ ਦੇ ਨਾਲ ਅਟੈਚਡ ਹੈ। ਉਹਦੇ ਵਿੱਚ ਸਾਨੂੰ ਜੋ ਸ਼ੱਕ ਪੈਂਦਾ ਹੈ, ਕਿਉਂਕਿ ਪਹਿਲੇ ਇੰਨੀਆਂ ਚੋਰੀਆਂ ਨਹੀਂ ਹੁੰਦੀਆਂ ਸੀ, ਜਦੋਂ ਦਾ ਓਟ ਸੈਂਟਰ ਸਾਡੇ ਖੁੱਲਿਆ ਉਹਦੇ ਕਾਰਨ ਥੋੜੀ ਪ੍ਰੋਬਲਮ ਵੱਧ ਗਈ ਹੈ, ਕਿਉਂਕਿ ਉੱਥੇ ਫਿਰ ਤੁਹਾਨੂੰ ਪਤਾ ਹੈ ਜਿਹੜੇ ਆਉਂਦੇ ਆ, ਐਲੀਮੈਂਟਸ ਆਉਂਦੇ ਆ, ਉਹ ਫਿਰ ਥੋੜੇ ਤੁਸੀਂ ਕਹਿ ਸਕਦੇ ਹੋ ਕਿ ਉਹਦੇ ਕਾਰਨ ਹੀ ਸ਼ਾਇਦ ਹੋ ਰਿਹਾ ਹੈ। ਇਹ ਤੇ ਹੁਣ ਪੁਲਿਸ ਤਫਤੀਸ਼ ਕਰੇਗੀ, ਪਰ ਓਟ ਸੈਂਟਰ ਵੀ ਸਾਡੇ ਇੱਥੋਂ ਸ਼ਿਫਟ ਹੋਣਾ ਚਾਹੀਦਾ।
ਚੋਰੀ ਹੋਏ ਨੂੰ ਕਿੰਨਾ ਸਮਾਂ ਹੋ ਗਿਆ, ਕੰਪਲੇਂਟ ਕੀਤੇ ਨੂੰ ਕਿੰਨਾ ਸਮਾਂ, ਪੁਲਿਸ ਕਿਉਂ ਨਹੀਂ ਅਜੇ ਤੱਕ ਆਈ?
ਇਹ ਤੇ ਅਸੀਂ ਨਹੀਂ ਕਹਿ ਸਕਦੇ, ਇਹ ਤੇ ਤੁਸੀਂ ਪੁਲਿਸ ਵਾਲਿਆਂ ਨੂੰ ਹੀ ਪੁੱਛ ਸਕਦੇ ਹੋ। ਸਾਡਾ ਕੰਮ ਤੇ ਕੰਪਲੇਂਟ ਕਰਨਾ, ਅਸੀਂ ਕਰਦੇ ਹੀ ਹੈ। ਜਦੋਂ ਵੀ ਅਸੀਂ ਫੋਟੋਆਂ ਵੀ ਉਹਨਾਂ ਨੂੰ ਮੇਲ ਤੇ ਪਾ ਦਈਦੀਆਂ। ਤੁਸੀਂ ਅਗਰ ਉਹ ਫਾਈਲ ਅਸੀਂ ਲਾਈ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਇੱਕ ਬੰਦੇ ਨੂੰ ਰਿਸਪੌਂਸਿਬਲ ਕੀਤਾ ਹੋਇਆ ਹੈ ਤੇ ਜਿਸ ਦਿਨ ਵੀ ਚੋਰੀ ਹੁੰਦੀ ਹੈ, ਤੁਸੀਂ ਪਿਛਲੇ ਮਹੀਨੇ ਦਾ ਹੀ ਰਿਕਾਰਡ ਕੱਢ ਕੇ ਦੇਖ ਲਵੋ ਤੇ ਐਟਲੀਸਟ ਮੇਰੇ ਖਿਆਲ 'ਚ ਪੰਜ ਸੱਤ ਵਾਰੀ ਤਾਂ ਹੋ ਹੀ ਚੁੱਕੀ ਹੈ। ਮੈਂ ਕਿ 15 ਦਿਨ ਹੋਏ ਆ, ਮਹੀਨਾ ਹਾਲੇ 17 ਤਰੀਕ ਹੈ, ਚਾਰ ਪੰਜ ਛੇ ਵਾਰੀ ਤਾਂ ਚੋਰੀ, ਛੇ ਕੁ ਵਾਰੀ ਤਾਂ ਚੋਰੀ ਹੋ ਚੁੱਕੀ ਹੈ।
ਡਿਮਾਂਡ ਕੀ?
ਮਤਲਬ ਤੁਸੀਂ 10 ਦਿਨ ਹੀ ਕਹੋ ਕਿ ਜਦੋਂ ਮਤਲਬ ਕਿ ਛੁੱਟੀ ਦਾ ਜਿਵੇਂ ਕਿ ਹੁੰਦਾ ਨਾ ਕਿ ਛੁੱਟੀ ਆ ਗਈ, ਜਿਵੇਂ ਹੁਣ ਇਹ ਦੋ ਛੁੱਟੀਆਂ ਇਕੱਠੀਆਂ ਆ ਗਈਆਂ, ਅਗਲੇ ਦਿਨ ਸੰਡੇ ਆ ਗਏ ਜਾਂ ਕੁਛ, ਉਹ ਚੋਰਾਂ ਨੂੰ ਤੇ ਸਪੈਸ਼ਲੀ ਚਾਂਦੀ ਲੱਗ ਜਾਂਦੀ ਕਿ ਵੀ ਹੁਣ ਹਸਪੀਟਲ ਇੱਕ ਦੋ ਦਿਨ ਬੰਦ ਹੈ। ਸਾਡੇ ਜਿੰਨੇ ਸਪਲਿਟ ਏਸੀ ਹੈ, ਉਹਨਾਂ ਦੀ ਸਾਰਿਆਂ ਦੀ ਕਾਪਰ ਵਾਇਰਾਂ ਤੇ ਇਵਨ ਯੂਨਿਟ ਵੀ ਚੋਰੀ ਹੋ ਚੁੱਕੇ ਆ। ਉਹ ਅਸੀਂ ਹੌਲੀ ਹੌਲੀ ਕਰਕੇ ਵਿੰਡੋ ਏਸੀ ਲਵਾਏ ਆ ਸਾਰੇ।
ਸੀਸੀਟੀਵੀ ਦੇਖੇ? ਸੀਸੀਟੀਵੀ ਤੋਂ ਨਜ਼ਰ ਆਇਆ ਕੋਈ ਬੰਦਾ?
ਸੀਸੀਟੀਵੀ ਵਿੱਚ ਨਹੀਂ, ਸੀਸੀਟੀਵੀ ਜਿਹੜੀ ਉਹ ਰੂਟਸ ਬਾਹਰ ਹੈਗੀਆਂ, ਓਟੀ ਦੇ ਅੰਦਰ ਦੇਖੋ ਸੀਸੀਟੀਵੀ ਨਹੀਂ ਹੋ ਸਕਦਾ। ਓਟੀ ਅੰਦਰ ਕਿਵੇਂ ਹੋ ਸਕਦਾ ਹੈ ਸੀਸੀਟੀਵੀ? ਕਿਉਂਕਿ ਉੱਥੇ ਮਰੀਜ਼ ਕਿਸੇ ਵੀ ਹਾਲਤ 'ਚ ਪਿਆ ਹੋ ਸਕਦਾ ਹੈ।
ਬਾਹਰ ਵਿਹੜੇ ਦੇ ਵਿੱਚ, ਵਿਹੜੇ ਦੇ ਵਿੱਚ।
ਵਿਹੜੇ ਦੇ ਵਿੱਚੋਂ ਆਉਂਦੇ ਹੀ ਨਹੀਂ, ਆਉਂਦੇ ਪਿੱਛੋਂ ਹੈ। ਐਕਚੁਅਲੀ ਪ੍ਰੋਬਲਮ ਹਸਪੀਟਲ ਦੀ ਇਹ ਹੈਗੀ ਹੈ ਕਿ ਨੀਚੇ ਵਾਲੇ ਖਿੜਕੀਆਂ ਤੇ ਤੇ ਸੀਖਾਂ ਲੱਗੀਆਂ ਹੋਈਆਂ, ਪਰ ਉੱਪਰ ਜਿਹੜੀ ਖਿੜਕੀਆਂ ਹੈਗੀਆਂ ਉਹਨਾਂ ਤੇ ਕੋਈ ਸੀਖਾਂ ਨਹੀਂ ਹੈਗੀਆਂ। ਔਰ ਉਹ ਖਰਚਾ ਬਹੁਤ ਜ਼ਿਆਦਾ, ਉਹ ਹਸਪੀਟਲ ਦੇ ਤੇ ਪਾਇਆਂ 'ਚ ਨਹੀਂ ਹੈ ਉਹਨਾਂ ਨੂੰ ਲਗਵਾਉਣਾ, ਪਰ ਉਹ ਵੀ ਕੱਟ ਜਾਂਦੇ ਆ। ਇਹ ਨਹੀਂ ਹੈਗਾ ਕਿ ਉਹਨਾਂ ਕੋਲੋਂ ਸਾਰਾ ਇੰਤਜ਼ਾਮ ਹੈਗਾ।
ਠੀਕ ਹੈ।
ਹਾਂਜੀ, ਇਹ ਤੇ ਉਹਨਾਂ ਨੂੰ ਇੱਕ ਵਾਰੀ ਕੋਈ ਇੱਕ ਅੱਧਾ ਉਹਨਾਂ ਚੋਂ ਫੜਿਆ ਜਾਏ, ਇਹ ਜਿਹੜਾ ਹੁਣ ਜਿਹੜਾ ਦੇਖੋ 3 ਦਿਨ ਲਗਾਤਾਰ ਆ ਰਿਹਾ ਤੇ ਇੱਕੋ ਹੀ ਬੰਦਾ ਨਾ, ਉਹ ਭੇਤੀ ਬੰਦਾ ਬਾਰ-ਬਾਰ ਆ ਰਿਹਾ। ਉਹਨੂੰ ਇੱਕ ਵਾਰੀ ਉਹਨੇ ਇੰਨਾ ਕੰਮ ਕੀਤਾ, ਫਿਰ ਦੂਜੀ ਵਾਰੀ ਤੁਸੀਂ ਓਟੀ ਵਿੱਚ ਜਾ ਕੇ ਦੇਖਿਆ ਹੀ ਹੋਣਾ ਉਹ ਕਿਸ ਤਰ੍ਹਾਂ, ਕਿਹੜੇ ਰੂਟ ਉਹਨੇ ਅਪਣਾਈ ਹੈ, ਕਿਸ ਤਰ੍ਹਾਂ ਉਹ ਆਇਆ। ਤੇ ਉਹ ਹੁਣ ਅਸੀਂ ਤਾਂ ਦੇਖੋ ਸਾਡੇ ਹੱਥ ਤੇ ਕੰਪਲੇਂਟ ਕਰਨਾ ਹੀ ਹੈ। ਤੇ ਪਰ ਮਰੀਜ਼ਾਂ ਲਈ ਅਸੀਂ ਲੋਕ ਹਿੱਤ 'ਚ ਚਾਹਾਂਗੇ ਕਿ ਬਈ ਥੋੜੀ ਇਹ ਮਸਲੇ ਨੂੰ ਸਾਡਾ ਧਿਆਨ ਦਿੱਤਾ ਜਾਵੇ, ਕਿਉਂਕਿ ਨਾ ਤੇ ਹਸਪੀਟਲਸ ਕੋਲੋਂ ਸਿਰਫ ਇਹ ਨਹੀਂ ਹੈਗਾ ਕਿ ਸਾਨੂੰ ਮਾਲੀ ਨੁਕਸਾਨ ਹੁੰਦਾ ਹੈ, ਸਾਡਾ ਮੇਨ ਗੱਲ ਹੈ ਕਿ ਸਾਡੇ ਮਰੀਜ਼ ਸਫਰ ਕਰਦੇ।
ਠੀਕ ਹੈ ਸਰ। ਜਿਹੜਾ ਲਗਾਤਾਰ ਹੋਣੀਆਂ ਹਸਪਤਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਬਾਰੇ ਜੀ ਮੈਂ ਕੁਝ ਕਹਿਣਾ ਚਾਹੁੰਦਾ, ਅਸੀਂ ਤਾਂ ਬਹੁਤ ਮਾੜੀ ਗੱਲ ਆ ਜੀ। ਇਹ ਤੇ ਅਸਲ 'ਚ ਚੌਂਕੀਦਾਰ ਦੇ ਇੱਥੇ ਨਾ ਚੌਂਕੀਦਾਰ ਕੋਈ ਸਿਕਿਉਰਿਟੀ ਗਾਰਡ ਰੱਖਣੀ ਚਾਹੀਦੀ ਆ, ਤਾਂ ਕਿ ਇਹਨਾਂ ਦੀ ਕੋਈ ਹਿਫਾਜ਼ਤ ਹੋ ਸਕੇ। ਇੱਥੇ ਬਿਲਕੁਲ ਬੰਦ ਰਹਿੰਦਾ ਕੰਮ, ਇੱਥੇ ਕੋਈ ਤੇ ਨਾ ਡਾਕਟਰ ਆ ਨਾ ਨਰਸ ਵਾਲੇ ਹੁੰਦੇ, ਜਦੋਂ ਇਹ ਬਿਲਕੁਲ ਬੰਦ ਹੁੰਦੇ ਆ। ਅਮਲੀ ਅਮਲੀ ਫਿਰਦੇ ਨੇ ਜਿਹੜੇ ਸੋ ਗੋਲੀ ਗਾਲੀ ਤੇ ਲੈਂਦੇ ਨੇ, ਤਾਂ ਉਹਨਾਂ ਦਾ ਕੰਮ ਹੋ ਸਕਦਾ ਹੈ।
ਹੁਣ ਪੁਲਿਸ ਕਾਰਵਾਈ ਕੀ ਹੈਗੀ ਹੈ?
ਪੁਲਿਸ ਕਾਰਵਾਈ ਜੀ ਆਏ ਮੌਕੇ ਤੇ ਆਏ, ਮੌਕਾ ਮੌਕਾ ਦੇਖਿਆ ਜੀ, ਸਾਰੇ ਕੁਝ ਕੋਸ਼ਿਸ਼ ਕਰਦੇ ਆ, ਜਿਹੜੇ ਮਾੜੇ ਚੰਗੇ ਬੰਦੇ ਆ ਜਿਹੜੇ ਆਪਣੇ, ਉਹਨਾਂ ਨੂੰ ਲਿਆ ਕੇ ਕੋਸ਼ਿਸ਼ ਕਰਦੇ ਉਹਨਾਂ ਨੂੰ।
ਉਹ ਕਹਿੰਦੇ ਪੁਲਿਸ ਦਾ ਫਰਜ਼ ਹੈ ਸਿਕਿਉਰਿਟੀ ਦੇਣਾ, ਤੁਸੀਂ ਕਹਿੰਦੇ ਉਹ ਆਪਣੀ ਸਿਕਿਉਰਿਟੀ ਆਪ ਰੱਖਣ।
ਚਲੋ ਜੀ, ਅਸੀਂ ਉੱਚ ਅਫਸਰ ਤੱਕ ਗੱਲ ਪਹੁੰਚਾ ਦਾਂਗੇ ਜੀ, ਇਹ ਉੱਚ ਅਫਸਰ ਨੂੰ ਦੱਸ ਦਾਂਗੇ, ਉਹ ਮੈਡੀਕਲ ਗਰੁੱਪ ਇਹ ਕਹਿ ਰਹੇ ਆ।